ਤੁਸੀਂ ਫਿਰ ਇਹਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਾ ਲਿਆ ਜਾਂ ਇਹ ਸੀ ਵੀ ਤੁਸੀਂ ਸਟਾਰਟਿੰਗ ਕਰੀ ਅਲੱਗ ਤੋਂ?
ਨਹੀਂ, ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਸਾਡਾ ਜੀ।
ਅੱਛਾ ਜੀ।
ਪਹਿਲਾਂ ਅਸੀਂ ਚਲੋ ਇੱਥੋਂ ਲੋਕਲ ਲੈਂਦੇ ਸੀ ਪੰਜਾਬ ਤੋਂ ਹੀ ਮੱਝਾਂ ਜੀ, ਫਿਰ ਅਸੀਂ ਹੁਣ ਹਰਿਆਣੇ ਤੋਂ ਲੱਗ ਗਏ ਸੀ ਲੈਣ ਜੀ।
ਹੂੰ
ਆਪਣੇ ਪੰਜਾਬ ਦੀਆਂ ਮੱਝਾਂ ਹੁਣ 14-15 ਕਿਲੋ 'ਤੇ ਬ੍ਰੇਕਾਂ ਮਾਰਦੀਆਂ ਜੀ।
ਹੂੰ
2-3 ਮਹੀਨੇ ਦੁੱਧ ਦੇ ਕੇ ਜੀ ਲੱਤਾਂ ਮਾਰ ਕੇ ਹੋ ਜਾਂਦੀਆਂ ਜੀ ਬਾਲਟੀ 'ਤੇ।
ਹੂੰ
ਹੁਣ ਇਹ ਹਰਿਆਣੇ ਦੀ ਨਸਲ ਹੈ ਜੀ, ਸਾਲ ਸਾਲ ਦੁੱਧ ਦਿੰਦੀਆਂ ਨੇ ਜੀ ਪੂਰਾ।
ਦਿੰਦੀਆਂ ਨੇ।
ਹਾਂਜੀ, ਕਿ ਨਸਲ ਦਾ ਹੀ ਫਰਕ ਹੈ ਜੀ, ਆਪਾਂ ਚੰਗੀ ਨਸਲ ਵਰਤਾਂਗੇ ਜੀ ਤਾਂ ਚੰਗਾ ਦੁੱਧ ਮਿਲੂਗਾ ਜੀ, ਚੰਗੇ ਬੱਚੇ ਆਉਣਗੇ ਜੀ ਅੱਗੇ।
ਹੂੰ ਦੁੱਧ ਦੀ ਕੁਆਲਿਟੀ ਦਾ ਵੀ ਫਰਕ ਪੈਂਦਾ ਇਸ ਚੀਜ਼ ਨਾਲ ਜਾਂ ਇਕੱਲੀ ਕੁਆਂਟੀਟੀ ਦਾ ਹੀ ਫਰਕ ਹੈ?
ਨਹੀਂ, ਦੁੱਧ ਦਾ ਵੀ ਹੈਗਾ, ਇਹਦਾ ਹੁਣ 23 ਲੀਟਰ ਦੁੱਧ ਹੈ ਜੀ ਮੱਝ ਦਾ।
ਹੂੰ
ਇਹਦੇ ਹੁਣ ਜਿਵੇਂ ਬੱਚਾ ਤਿਆਰ ਕਰਿਆ ਜੀ ਮੈਂ, 3 ਦਸੰਬਰ ਨੂੰ ਸਾਲ ਦਾ ਬੱਚਾ ਹੋਇਆ ਜੀ ਇਹਦਾ, ਇਹ ਪੂਰਾ ਦੁੱਧ ਇਹੀ ਪੀ ਰਿਹਾ ਜੀ।
ਹੂੰ ਅੱਛਾ, ਹਜੇ ਵੀ?
ਹਾਂਜੀ, ਅਸੀਂ 10 ਸਾਲ ਤੋਂ ਲਗਾਤਾਰ ਕੰਪੀਟੀਸ਼ਨ ਲੜੇ ਰਹੇ ਹਾਂ ਜੀ। ਮੈਂ ਪਹਿਲਾਂ ਆਪਣਾ 2014 ਤੋਂ ਚੱਪੜਚਿੜੀ ਤੋਂ ਸ਼ੁਰੂ ਹੋਇਆ ਸੀ ਜੀ, 2016 'ਚ ਆਪਣੇ ਚੈਂਪੀਅਨ ਬਣੀ ਹੈ ਜੀ ਇਹ ਮੁਕਤਸਰ ਸਾਹਿਬ।
ਹੂੰ ਅੱਛਾ। ਹੂੰ ਤੇ ਉਦੋਂ ਬਾਅਦ ਇਹ ਪਰਿਵਾਰ ਸਾਰਾ ਤੋਂ ਅਸੀਂ ਇਕੱਠੇ ਹੀ ਹਾਂ,
ਹਾਂਜੀ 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 ਹਾਂਜੀ। ਜਦੋਂ ਮੈਂ ਲਈ ਸੀ ਇਹ ਉਦੋਂ 385 ਦੀ ਲਈ ਸੀ ਜੀ ਹਰਿਆਣੇ ਤੋਂ ਜੀ।
ਤਕਰੀਬਨ 4 ਲੱਖ ਦੀ।
ਹਾਂਜੀ, ਉਦੋਂ 4 ਕੁ 'ਚ ਪੈ ਗਈ ਸੀ ਖਰਚਾ ਖੁਰਚਾ ਪਾ ਕੇ ਜੀ।
ਹੂੰ
ਅਤੇ ਹੁਣ ਅੱਜ ਦੇ ਟਾਈਮ ਤਾਂ ਇਹਦੀ ਹੁਣ ਕੀਮਤ ਕਰੋੜਾਂ 'ਚ ਹੈ ਜੀ। ਮੈਨੂੰ ਕਰੋੜ ਦਾ ਆਫਰ ਵੀ ਆ ਰਿਹਾ, ਪਰ ਮੈਂ ਕਿਹਾ ਨਹੀਂ, ਨਹੀਂ ਮੈਂ ਵੇਚਦਾ ਨਹੀਂ, ਕਿ ਮੈਂ ਆਪਣੇ ਵਾਸਤੇ ਰੱਖੀ ਹੈ ਜੀ।
ਤੁਸੀਂ ਦਿੰਦੇ ਨਹੀਂ ਹੈਗੇ। ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਤੇ ਬਹੁਤ ਐਸੀ ਅਜਿਹੇ ਵੀਡੀਓ ਦੇਖਦੇ ਹਾਂ ਜਿਹਦੇ 'ਚ ਡੇਅਰੀ ਫਾਰਮਰਸ ਨੂੰ ਲੈ ਕੇ ਕਹੀਏ ਤਾਂ ਬਹੁਤ, ਕਿਉਂਕਿ ਉੱਨਤ ਡੇਅਰੀ ਫਾਰਮਰਸ ਵੀ ਹੈਗੇ ਨੇ ਜਿਹੜੇ ਅੱਜ ਦੇ ਸਮੇਂ ਦੇ ਦੌਰਾਨ ਵੀ ਚੰਗੀਆਂ ਪਸ਼ੂਆਂ ਦੀ ਨਸਲਾਂ ਦੇ ਨਾਲ ਕੰਮ ਕਰ ਰਹੇ ਨੇ। ਤੇ ਉਹਦੇ ਨਾਲ ਕੰਮ ਕਰਨ ਤੋਂ ਭਾਵ ਇਹ ਹੈ ਕਿਉਂਕਿ ਉਹ ਤਾਂ ਬਾਈ ਪ੍ਰੋਫੈਸ਼ਨਲੀ ਤੌਰ ਦੇ ਉੱਤੇ ਜੇ ਦੇਖਿਆ ਜਾਵੇ, ਚਾਹੇ ਦੁੱਧ ਵੇਚਣ ਦੀ ਗੱਲ ਹੋਵੇ, ਚਾਹੇ ਅੱਗੇ ਬਰੀਡ ਨੂੰ ਵਧਾਉਣ ਦੀ ਗੱਲ ਹੋਵੇ। ਹੁਣ ਆਹ ਤਸਵੀਰ 'ਚ ਤੁਹਾਨੂੰ ਦਿਖਾ ਦਾਂ, ਬਾਈ ਜੀ ਹੁਣ ਮੇਰੇ ਨਾਲ ਸੁਹਾਣੇ ਤੋਂ ਨੇ ਇਹ, ਤੇ ਇੱਕ ਲੰਬਾ ਦੌਰ ਹੋ ਗਿਆ ਖੈਰ ਇਹਨਾਂ ਨੂੰ ਕੰਮ ਕਰਦੇ ਹੋਏ, ਕਿਉਂਕਿ ਆਮ ਤੌਰ ਤੇ ਪਿੰਡਾਂ ਦਾ ਤਾਂ ਫਿਰ ਕਿੱਤਾ ਹੀ ਜੇ ਦੇਖੀਏ ਕਿਸਾਨੀ ਸਹਾਇਕ ਤੌਰ ਤੇ ਇਹੀ ਆ। ਪਰ ਹੁਣ ਜਦੋਂ ਸਮਾਂ ਬਦਲਿਆ, ਸਟਰਕਚਰ ਬਦਲ ਗਏ ਨੇ, ਅਸੀਂ ਪ੍ਰੋਫੈਸ਼ਨਲੀ ਕਹਿਣ ਲੱਗੇ, ਤਾਂ ਉਦੋਂ ਬਾਅਦ ਦੇ ਵਿੱਚ ਫਿਰ ਚੀਜ਼ਾਂ ਤੇ ਆ ਜਾਂਦਾ ਵੀ ਕੁਆਲਿਟੀ ਵਾਈਜ਼ ਬਹੁਤ ਮਾਇਨੇ ਰੱਖਦੀ ਆ। ਹੁਣ ਜੇ ਇਹਨਾਂ ਮੱਝਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਜਿਹੜੀ ਆਮ ਤੌਰ ਤੇ ਪਸ਼ੂ ਰੱਖਿਆ ਜਾਂਦਾ ਉਹਦੇ ਨਾਲ ਬਹੁਤ ਫਰਕ ਆ। ਤੇ ਤਾਈਓ ਕਰਕੇ ਇਹ ਵੀ ਹੈ ਕਿ ਜਿਹੜਾ ਪ੍ਰੋਫੈਸ਼ਨਲੀ ਬੰਦਾ ਕੰਮ ਜਦੋਂ ਕਰਦਾ ਤਾਂ ਕੀ ਕੋਸਟ ਪੈਂਦੀ ਹੈ ਉਹਦੇ ਉੱਤੇ ਖਰਚ ਨੂੰ ਲੈ ਕੇ, ਤੇ ਉਦੋਂ ਬਾਅਦ ਦੇ ਵਿੱਚ ਫਿਰ ਖੁਦ ਤੁਹਾਨੂੰ ਕਮਾਈ ਕਿੱਥੇ ਤੱਕ ਜਾਂਦੀ ਹੈ। ਤਾਂ ਇਸੇ ਲਈ ਫਿਰ ਬੰਦਾ ਜਦੋਂ ਜਾਂਦਾ ਕੁਆਲਿਟੀ ਵਾਲੇ ਪਾਸੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਸਿੰਘ ਜੀ।
ਪ੍ਰਦੀਪ ਜੀ, ਦੇਖੀਏ ਹੁਣ ਤਾਂ ਜਿਵੇਂ ਕਹੀਏ ਚਲੋ ਪਹਿਲਾਂ ਤਾਂ ਕਿੱਤੇ ਦੇ ਤੌਰ ਤੇ ਆਮ ਤੌਰ ਤੇ ਪਿੰਡਾਂ 'ਚ ਪਸ਼ੂ ਰੱਖਦੇ ਸੀਗੇ, ਜਿਵੇਂ ਤੁਸੀਂ ਟਰੋਫੀਆਂ ਰੱਖੀਆਂ ਨੇ, ਨਾਲ ਹੁਣ ਆਇਆ ਵੀ ਥੋੜ੍ਹਾ ਜਿਹਾ ਪ੍ਰੋਫੈਸ਼ਨਲੀ ਵੀ ਹੋ ਗਏ ਲੋਕ ਕਿ ਆਖਰ ਚੰਗੀ ਨਸਲ, ਚੰਗਾ ਦੁੱਧ ਤੇ ਕਿੰਨਾ ਦੁੱਧ, ਇਹ ਚੀਜ਼ ਮਾਇਨੇ ਰੱਖਦੀ ਹੈ।
ਹਾਂਜੀ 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 ਹਾਂਜੀ।
ਤੁਸੀਂ ਫਿਰ ਇਹਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਾ ਲਿਆ ਜਾਂ ਇਹ ਸੀ ਵੀ ਤੁਸੀਂ ਸਟਾਰਟਿੰਗ ਕਰੀ ਅਲੱਗ ਤੋਂ?
ਨਹੀਂ, ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਸਾਡਾ ਜੀ।
ਅੱਛਾ ਜੀ।
ਪਹਿਲਾਂ ਅਸੀਂ ਚਲੋ ਇੱਥੋਂ ਲੋਕਲ ਲੈਂਦੇ ਸੀ ਪੰਜਾਬ ਤੋਂ ਹੀ ਮੱਝਾਂ ਜੀ, ਫਿਰ ਅਸੀਂ ਹੁਣ ਹਰਿਆਣੇ ਤੋਂ ਲੱਗ ਗਏ ਸੀ ਲੈਣ ਜੀ, 10-12 ਸਾਲ ਤੋਂ ਜੀ।
ਹੂੰ ਅੱਛਾ। ਫਿਰ ਇਹ ਨਸਲ ਵਾਈਜ਼ ਫਰਕ ਕੀ ਪੈ ਗਿਆ ਜਦੋਂ ਬਾਹਰ ਨੂੰ ਤੁਰੇ ਲੋਕ?
ਆਪਣੇ ਪੰਜਾਬ ਦੀਆਂ ਮੱਝਾਂ ਹੁਣ 14-15 ਕਿਲੋ 'ਤੇ ਬ੍ਰੇਕਾਂ ਮਾਰਦੀਆਂ ਜੀ।
ਹੂੰ
2-3 ਮਹੀਨੇ ਦੁੱਧ ਦੇ ਕੇ ਜੀ ਲੱਤਾਂ ਮਾਰ ਕੇ ਹੋ ਜਾਂਦੀਆਂ ਜੀ ਬਾਲਟੀ 'ਤੇ।
ਹੂੰ
ਹੁਣ ਇਹ ਹਰਿਆਣੇ ਦੀ ਨਸਲ ਹੈ ਜੀ, ਸਾਲ ਸਾਲ ਦੁੱਧ ਦਿੰਦੀਆਂ ਨੇ ਜੀ ਪੂਰਾ।
ਦਿੰਦੀਆਂ ਨੇ।
ਹਾਂਜੀ,
ਤੇ ਯਾਨੀ ਕਿ ਜਿਹੜਾ ਬੰਦਾ ਪ੍ਰੋਫੈਸ਼ਨਲੀ ਕਰਦਾ ਇਹਨੂੰ ਤਾਂ ਮਤਲਬ ਇਹ ਹੈ ਵੀ ਇਹਨੂੰ ਤਾਂ ਸਾਰਾ ਦੇਖਣਾ ਵੀ ਕਿੰਨੀ ਕੋਸਟ ਆਊਗੀ, ਖਰਚਾ ਕਿੰਨਾ ਆਊਗਾ।
ਕਿਉਂ ਨਸਲਾਂ ਦੀ ਤਾਂ ਹਾਂਜੀ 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 ਹਾਂਜੀ। ਕਿਉਂ ਨਸਲ ਦਾ ਹੀ ਫਰਕ ਹੈ ਜੀ, ਆਪਾਂ ਚੰਗੀ ਨਸਲ ਵਰਤਾਂਗੇ ਜੀ ਤਾਂ ਚੰਗਾ ਦੁੱਧ ਮਿਲੂਗਾ ਜੀ, ਚੰਗੇ ਬੱਚੇ ਆਉਣਗੇ ਜੀ ਅੱਗੇ।
ਹੂੰ
ਹੁਣ
ਤੇ ਇਹ ਜਿਵੇਂ ਜਿੰਨੀਆਂ ਟਰੋਫੀਆਂ ਤੁਸੀਂ ਰੱਖੀਆਂ ਨੇ, ਕਿੰਨੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਲਿਆ ਫਿਰ ਤੁਸੀਂ?
ਅਸੀਂ 10 ਸਾਲ ਤੋਂ ਲਗਾਤਾਰ ਕੰਪੀਟੀਸ਼ਨ ਲੜੇ ਰਹੇ ਹਾਂ ਜੀ। ਮੈਂ ਪਹਿਲਾਂ ਆਪਣਾ 2014 ਤੋਂ ਚੱਪੜਚਿੜੀ ਤੋਂ ਸ਼ੁਰੂ ਹੋਇਆ ਸੀ ਜੀ, 2016 'ਚ ਆਪਣੇ ਚੈਂਪੀਅਨ ਬਣੀ ਹੈ ਜੀ ਇਹ ਮੁਕਤਸਰ ਸਾਹਿਬ।
ਹੂੰ। ਅੱਛਾ। ਹੂੰ। ਤੇ ਉਦੋਂ ਬਾਅਦ ਇਹ ਪਰਿਵਾਰ ਸਾਰਾ ਤੋਂ ਅਸੀਂ ਇਕੱਠੇ ਹੀ ਹੋ, ਕਿਉਂਕਿ ਆਮ ਤੌਰ ਤੇ ਦੇਖੀਏ ਲੋਕ ਹੁਣ ਇਕੱਲੇ ਬਹੁਤ ਹੋ ਗਏ ਨੇ ਕਿ ਪਰਿਵਾਰਾਂ ਤੌਰ ਤੇ ਦੇਖ ਕੇ।
ਹਾਂਜੀ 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 ਹਾਂਜੀ। ਨਹੀਂ, ਅੱਗੇ ਤੋਂ ਅੱਗੇ ਸਾਰੇ ਇਕੱਠੇ ਹੀ ਆਏ ਸੀ, ਚਲੋ ਸਾਰੇ ਭਰਾ ਜੀ।
ਇਹਨੂੰ ਫਿਰ ਹੁਣ ਤਾਂ ਤੁਸੀਂ ਤਾਂ ਫਿਰ ਬਾਏ ਇਹਨੂੰ ਪ੍ਰੋਫੈਸ਼ਨਲੀ ਤੌਰ ਤੇ ਦੇਖ ਰਹੇ ਹੋ।
ਹਾਂਜੀ ਹਾਂਜੀ। ਬਾਕੀ ਮੱਝਾਂ ਆਪਣੇ ਕੋਲ ਹੈਗੀਆਂ 50 ਮੱਝਾਂ ਜੀ।
ਫਿਰ ਕਿੰਨੀਆਂ ਕੁ ਮੱਝਾਂ ਰੱਖੀਆਂ ਤੁਹਾਡੀਆਂ ਫਾਰਮ ਤੇ? 50 ਦੇ ਕਰੀਬ ਮੱਝਾਂ।
ਹਾਂਜੀ ਹਾਂਜੀ।
ਲੋਕ ਤਾਂ ਛੱਡਦੇ ਜਾਂਦੇ, ਤੁਸੀਂ ਵਧਾ ਲਈਆਂ ਹੈ।
ਹਾਂਜੀ, ਸਾਡੇ ਕੋਲ ਤਾਂ ਪਹਿਲਾਂ ਤੋਂ ਹੀ ਹੈ ਜੀ, 50-60 ਮੱਝਾਂ ਅਸੀਂ ਪਹਿਲਾਂ ਤੋਂ ਹੀ ਰੱਖੀਆਂ ਹੋਈਆਂ ਜੀ।
ਫਿਰ ਇਹਦੇ ਜਿਵੇਂ ਤੁਸੀਂ ਦੱਸਿਆ ਬਾਈ ਜੀ, ਜਿਵੇਂ ਜੇ ਕੁਆਲਿਟੀ ਦੀ ਗੱਲ ਕਰ ਲਈਏ ਦੁੱਧ ਦੀ, ਇਹ ਵਿਨਰ ਕਰਕੇ ਹੀ ਲਾਇਆ ਹੋਇਆ, ਕਦੋਂ ਦੀ ਵਿਨਰ, ਕਦੋਂ ਦੀ ਹੈ ਇਹ ਲੇਟੈਸਟ ਹੈ?
ਇਹ 2016 ਦੀ ਹੈ ਜੀ ਚੈਂਪੀਅਨ ਮੁਕਤਸਰ ਸਾਹਿਬ ਜੀ, ਦਸੰਬਰ 2016 ਜੀ।
ਅੱਛਾ। ਤੇ ਇਹਦੇ ਦੂਜੇ ਹੁਣ ਕਹੀਏ ਹੁਣ ਦੁੱਧ ਦੀ ਕੁਆਲਿਟੀ ਦਾ ਵੀ ਫਰਕ ਪੈਂਦਾ ਇਸ ਚੀਜ਼ ਨਾਲ ਜਾਂ ਇਕੱਲੀ ਕੁਆਂਟੀਟੀ ਦਾ ਹੀ ਫਰਕ ਹੈ?
ਨਹੀਂ, ਦੁੱਧ ਦਾ ਵੀ ਹੈਗਾ ਇਹਦਾ, ਹੁਣ 23 ਲੀਟਰ ਦੁੱਧ ਹੈ ਜੀ ਮੱਝ ਦਾ।
ਹੂੰ
ਇਹਦੇ ਹੁਣ ਜਿਵੇਂ ਬੱਚਾ ਤਿਆਰ ਕਰਿਆ ਜੀ ਮੈਂ, 3 ਦਸੰਬਰ ਨੂੰ ਸਾਲ ਦਾ ਬੱਚਾ ਹੋਇਆ ਜੀ ਇਹਦਾ।
ਹੂੰ।
ਇਹ ਪੂਰਾ ਦੁੱਧ ਇਹੀ ਪੀ ਰਿਹਾ ਜੀ।
ਅੱਛਾ। ਹਜੇ ਵੀ?
ਹਾਂਜੀ, ਅਜੇ ਵੀ ਦੁੱਧ ਇਹ ਪੀਂਦਾ ਜੀ।
ਫਿਰ ਇਹਦਾ ਤੁਹਾਨੂੰ ਖਰਚਾ ਨਹੀਂ ਪੈ ਜਾਂਦਾ ਜ਼ਿਆਦਾ?
ਨਹੀਂ, ਖਰਚਾ ਹੁਣ ਇਹ ਮੈਂ ਤਿਆਰ ਕਰਿਆ ਜੀ ਅੱਗੇ ਨਸਲ ਵਾਸਤੇ, ਕਿ ਹੁਣ ਜਿੰਨੇ ਜਿਹੜੇ ਇਹਦੇ ਬੱਚੇ ਆਉਣਗੇ ਜੀ ਅੱਗੇ ਕੱਟੀਆਂ, ਉਹ ਸਾਰੀਆਂ 20 ਪਲੱਸ ਜਾਣਗੀਆਂ ਜੀ।
ਅੱਛਾ। ਹੂੰ। ਉਹ ਵੀ 20 ਪਲੱਸ ਜਾਣਗੀਆਂ ਅੱਗੇ।
ਹਾਂਜੀ ਹਾਂਜੀ, ਇਹਦੀਆਂ ਬੱਚੀਆਂ ਜੀ ਅੱਗੇ।
ਤੇ ਫਿਰ ਇਹਨਾਂ ਦੀ ਡਾਇਟ ਦਾ ਜਿਵੇਂ ਆਮ ਤੌਰ ਤੇ ਕਈ ਲੋਕ ਕਹਿੰਦੇ ਨੇ ਵੀ ਫਰਕ ਹੁੰਦਾ ਵੀ ਵਧੀਆ ਡਾਇਟ ਦਿੰਦੇ ਆ, ਇਹ ਫਰਕ ਹੈ ਜਾਂ ਇਹ ਹੈ ਵੀ ਨਾਰਮਲ ਡਾਇਟ ਤੇ ਹੀ ਰਹਿ ਰਹੀਆਂ ਨੇ?
ਨਹੀਂ, ਫਰਕ ਹੈਗਾ ਜੀ।
ਫਰਕ ਹੈਗਾ।
ਹਾਂਜੀ ਹਾਂਜੀ, ਕਿਉਂ ਜਿਵੇਂ ਹੁਣ ਵਧੀਆ ਖੁਰਾਕ ਦਊਂਗੇ ਤਾਂ ਵਧੀਆ ਦੁੱਧ ਪਾਊਗੀ ਜੀ। ਹੁਣ ਜਿਵੇਂ ਬੜੇਵੇਂ ਦੀ ਖਲ ਹੋ ਗਈ ਜੀ, ਬੜੇਵੇਂ ਸਾਬਤ ਹੋ ਗਏ ਜੀ, ਛੋਲਿਆਂ ਦੀ ਚੂਰੀ ਹੋ ਗਈ ਜੀ।
ਹੂੰ ਹੂੰ।
ਅਤੇ
ਜ਼ਿਆਦਾ ਲੋਕ ਮਾਰ ਕਿੱਥੇ ਖਾ ਜਾਂਦੇ ਨੇ ਜਿਹੜੇ ਆਮ ਤੌਰ ਤੇ ਵੀ ਰੱਖਦੇ ਨੇ, ਜਿਵੇਂ ਆਪਾਂ ਕਹਿੰਦੇ ਹਾਂ ਆਪਣੀ ਨਸਲ ਜਿਹੜੀ ਰੱਖਦੇ ਵੀ ਨੇ ਹੈਗੇ,
ਇੱਕ ਤਾਂ ਆਪਾਂ ਵੀਰ ਨਸਲਾਂ 'ਤੇ ਧਿਆਨ ਨਹੀਂ ਦਿੰਦੇ ਜੀ ਜਿਹੜੇ ਆ।
ਉਹ ਐਂ ਵੀ ਮੱਝ ਲੈਣੀ ਆ ਬਸ।
ਹਾਂਜੀ ਹਾਂਜੀ, ਜੇ ਮੇਨ ਆਪਾਂ ਨਸਲ 'ਤੇ ਕੰਮ ਕਰਾਂਗੇ ਤਾਂ ਹੀ ਹੈ ਜੀ। ਬਾਕੀ ਅੱਗੇ ਸੀਮਨ ਚੰਗਾ ਵਰਤਾਂਗੇ ਜਾਂ ਕਿਸੇ ਚੰਗੇ ਬੁੱਲ ਤੋਂ ਕਰਾਵਾਂਗੇ ਜੀ, ਤਾਂ ਵਧੀਆ ਰਿਜ਼ਲਟ ਆਵੇਗਾ ਜੀ।
ਤੇ ਇਹਦੇ ਹੂੰ ਹੂੰ। ਇਹਦੇ 'ਚ ਫਿਰ ਜੇ ਕਹੀਏ ਕਿ ਇਹ ਕੀ ਕੋਸਟ ਕੀ ਪੈ ਗਈ ਸੀ ਤੁਹਾਨੂੰ ਹੁਣ, ਜਾਂ ਜੇ ਹੁਣ ਦੀ ਗੱਲ ਕਰੀਏ ਜਾਂ ਤੁਸੀਂ ਲਈ ਸੀਗੀ?
ਜਦੋਂ ਮੈਂ ਲਈ ਸੀ ਇਹ ਉਦੋਂ 385 ਦੀ ਲਈ ਸੀ ਜੀ, ਹਰਿਆਣੇ ਤੋਂ ਜੀ।
ਤਕਰੀਬਨ 4 ਲੱਖ ਦੀ।
ਹਾਂਜੀ, ਉਦੋਂ 4 ਕੁ 'ਚ ਪੈ ਗਈ ਸੀ ਖਰਚਾ ਖੁਰਚਾ ਪਾ ਕੇ ਜੀ।
ਹੂੰ।
ਅਤੇ ਹੁਣ ਅੱਜ ਦੇ ਟਾਈਮ ਤਾਂ ਇਹਦੀ ਹੁਣ ਕੀਮਤ ਕਰੋੜਾਂ 'ਚ ਹੈ ਜੀ। ਮੈਨੂੰ ਕਰੋੜ ਦਾ ਔਫਰ ਵੀ ਆ ਰਿਹਾ, ਪਰ ਮੈਂ ਕਿਹਾ ਨਹੀਂ, ਮੈਂ ਵੇਚਦਾ ਨਹੀਂ, ਕਿ ਮੈਂ ਆਪਣੇ ਵਾਸਤੇ ਰੱਖੀ ਹੈ ਜੀ।
ਤੁਸੀਂ ਦਿੰਦੇ ਨਹੀਂ ਹੈਗੇ।
ਇਹਨੇ ਮੇਰਾ ਨਾਂ ਕਰਤਾ ਜੀ ਦੁਨੀਆ 'ਚ, ਮੈਂ ਉਹਨੂੰ ਕਿਉਂ ਵੇਚਾਂ।
ਨਾਲੇ ਬੰਦੇ ਨੂੰ ਲਗਾਓ ਵੀ ਹੋ ਜਾਂਦਾ, ਜਾਨਵਰ ਤਾਂ ਕੋਈ ਵੀ ਹੋਵੇ, ਕਹਿਣ ਦਾ ਮਤਲਬ ਇਹ ਤਾਂ ਤੁਸੀਂ ਜਿਵੇਂ ਕਹਿ ਦਈਏ ਬੰਦੇ ਦਾ ਇੱਕ ਮੈਂਬਰ ਵਾਂਗੂ ਤੁਹਾਡੇ ਵਾਸਤੇ ਬਣ ਜਾਂਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਚਲੋ ਖੈਰ, ਗੱਲ ਵੀ ਉਹਨਾਂ ਦੀ ਸਹੀ ਹੈ, ਕਿਉਂਕਿ ਇਕੱਲਾ ਪੈਸਾ ਨਹੀਂ ਉਤਲਿਆ ਜਾਂਦਾ ਹੁੰਦਾ, ਪਰ ਇਹ ਹੈ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਹਰ ਇੱਕ ਚੀਜ਼ ਨੂੰ ਹੁਣ ਐਸੀ ਵੀ ਜੇ ਗੱਲ ਕਰੀਏ ਤਾਂ ਇਹਦੇ ਤੌਰ ਦੇ ਉੱਤੇ ਗੱਲ ਕਰੀਏ ਤੇ ਉਹਦੇ ਨਾਲ ਇੱਕ ਗੱਲ ਇਹ ਸਮਝਣ ਵਾਲੀ ਹੁੰਦੀ ਹੈ ਵੀ ਜਦੋਂ ਤੁਸੀਂ ਚੰਗੇ ਪਸ਼ੂ ਨੂੰ ਚੰਗੀ ਖੁਰਾਕ ਦਿੰਦੇ ਹੋ, ਤੇ ਸਭ ਤੋਂ ਵੱਡੀ ਗੱਲ ਜਿਵੇਂ ਇਹ ਕਹਿੰਦੇ ਕਿ ਹਜੇ ਵੀ ਅਸੀਂ ਇਸ ਚੀਜ਼ ਦੀ ਲਾਲਚ ਨਹੀਂ ਕਰਿਆ ਵੀ ਇਹਦਾ ਦੁੱਧ ਅਸੀਂ ਅੱਗੇ ਵੇਚੀਏ, ਬਲਕਿ ਠੀਕ ਹੈ ਵੀ ਦੁੱਧ ਵੇਚਣ ਨੂੰ ਹੈ, ਪਰ ਇਹ ਜਿਹੜੀ ਅੱਗੇ ਸੀਮਨਸ ਦੇ ਲਈ ਅਸੀਂ ਤਿਆਰ ਕਰਿਆ ਤਾਂ ਭਾਵੇਂ ਕਹਿੰਦੇ ਕਰੋੜਾਂ ਦੇ ਦੇ ਅਸੀਂ ਵੇਚਦੇ ਨਹੀਂ ਇਹਨੂੰ ਹੈਗੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.